ਦੇਖੋ ਜੀ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਹੈਲਥ ਮਿਨਿਸਟਰ ਸਾਹਿਬ ਦਾ ਧੰਨਵਾਦ ਕਰਦਾ ਉੱਥੇ ਮੈਂ ਬਰਨਾਲਾ ਵਾਸੀਆਂ ਨੂੰ ਵਧਾਈ ਦਿਨਾ ਅੱਜ ਹੰਢਾਇਆ ਪਹਿਲਾਂ ਉਹ ਕਾਰਜਪ੍ਰਣ ਕੀਤਾ ਗਿਆ ਮੋਹੱਲਾ ਕਲਿਨਿਕ ਦਾ ਉਹਨਾਂ ਨੂੰ ਵਧਾਈ ਦਿਨਾ ਐਸਐਮਓ ਸਾਹਿਬ ਨੂੰ ਵਧਾਈ ਦਿਨਾ ਸਾਰੇ ਸਾਡੇ ਮੈਡੀਕਲ ਸਟਾਫ ਨੂੰ ਡਾਕਟਰ ਸਾਹਿਬ ਜਿਨ੍ਹਾਂ ਦੀ ਇੱਥੇ ਨਿਯੁਕਤੀ ਹੋਈ ਹੈ ਉਹਨਾਂ ਦੇ ਨਾਲ ਸਾਰੇ ਸਟਾਫ ਨੂੰ ਮੈਂ ਬਹੁਤ ਵਧਾਈ ਦਿਨਾ ਤੇ ਇਦੇ ਨਾਲ ਨਾਲ ਮੈਂ ਸਾਰੇ ਕਿਉਂਕਿ ਇਸ ਟਿੰਟੂ ਪਾਰਕ ਸਾਡਾ ਸਾਰਾ ਬੜਾ ਡेंसਲੀ ਪੋਪੂਲੇਟਡ ਜਿਹੜਾ ਇਹ ਏਰੀਆ ਬੜੀ ਸੰਘਣੀ ਆਬਾਦੀ ਹੈ ਬਹੁਤ ਵੱਡਾ ਜਿਹੜਾ ਫਾਇਦਾ ਜਿਹੜਾ ਇੱਥੋਂ ਦੇ ਜਿਹੜੇ ਲੋਕਾਂ ਨੂੰ ਜਿਹੜਾ ਇਹ ਪਹੁੰਚੂਗਾ ਤੇ ਬੜੇ ਲੰਬੇ ਸਮੇਂ ਦੀ ਇਹ ਡਿਮਾਂਡ ਵੀ ਸੀ ਤੇ ਸਾਡੀ ਜਦੋਂ ਸਰਕਾਰ ਬਣੀ ਸੀ ਉਹਦੇ ਵਾਅਦਾ ਵੀ ਸੀ ਵੀ ਅਸੀਂ ਮਹੱਲਾ ਕਲੀਨਿਕ ਜਿਹੜੇ ਆ ਉਹ ਪੂਰੇ ਪੰਜਾਬ ਦੇ ਵਿੱਚ ਖੋਲਾਂਗੇ ਸੋ ਅੱਜ ਪੂਰੇ ਪੰਜਾਬ ਦੇ ਵਿੱਚ ਮਹੱਲਾ ਕਲੀਨਿਕ ਖੋਲੇ ਜਾ ਰਹੇ ਆ ਉਹਨਾਂ ਦੇ ਵਿੱਚੋਂ ਦੋ ਅੱਜ ਬਰਨਾਲੇ ਹਲਕੇ 'ਚ ਖੋਲੇ ਗਏ ਆਗੇ ਤੇ ਮੈਂ ਸਮਝਦਾ ਇਹਦਾ ਬਹੁਤ ਵੱਡਾ ਜਿਹੜਾ ਲਾਹਾ ਹੈਗਾ ਉਹ ਬਰਨਾਲੇ ਦੇ ਲੋਕਾਂ ਨੂੰ ਮਿਲੂਗਾ ਤੇ ਮੈਨੂੰ ਲੱਗਦਾ ਵੀ ਵਧੀਆ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਕਿਉਂਕਿ ਸਾਰਟ ਇੱਥੇ ਟੈਸਟ ਨੇ 83 ਇੱਥੇ ਦਵਾਈਆਂ ਜਿਹੜੀਆਂ ਰੱਖੀਆਂ ਹੋਈਆਂ ਲੱਗੀਆਂ ਲੋਕਾਂ ਨੂੰ ਜਿਹੜੀਆਂ ਮਿਲਣਗੀਆਂ ਕਿਉਂਕਿ ਇਹਦੇ ਨਾਲ ਹਸਪਤਾਲਾਂ ਦੇ ਵਿੱਚ ਵੀ ਵੱਡਿਆਂ ਦੇ ਵਿੱਚ ਵੀ ਰਸ਼ਕ ਘਟੂਗਾ ਕਿਉਂਕਿ ਅੱਜ ਕਿਸੇ ਨੇ ਬੁਖਾਰ ਦੀ ਗੋਲੀ ਲੈਣੀ ਹੈ ਉਹਨੇ ਵੀ ਉੱਥੇ ਜਾਣਾ ਕਿਸੇ ਨੂੰ ਕੋਈ ਹੋਰ ਸੀਰੀਅਸ ਬਿਮਾਰੀਆਂ ਉਹਨੇ ਵੀ ਉੱਥੇ ਜਾਣਾ ਇਹਦੇ ਨਾਲ ਇਹ ਹੋਊਗਾ ਵੀ ਕੋਈ ਜਿਹਨੂੰ ਕੋਈ ਬੁਖਾਰ ਆ ਕੋਈ ਇਨਫੈਕਸ਼ਨ ਹੋਈ ਆ ਕੋਈ ਵਾਇਰਲ ਆ ਘੱਟੋ ਘੱਟ ਜਿਹੜਾ ਆਮ ਬਿਮਾਰੀ ਆ ਕੋਈ ਛੂਤੀ ਕਿਸੇ ਨੂੰ ਸ਼ੂਗਰ ਆ ਜਾਂ ਇਹਨੇ ਬੀਪੀ ਚੈੱਕ ਕਰਵਾਉਣਾ ਉਹਨਾਂ ਦਾ ਆਪਣੇ ਘਰ ਦੇ ਨੇੜੇ ਇੱਥੇ ਜਿਹੜਾ ਸਰਜੂਗਾ ਇਹਦੇ ਨਾਲ ਹਸਪਤਾਲ ਵੀ ਰਸ਼ ਕਰ ਘਟੂਗਾ ਉੱਥੇ ਜਿਹੜਾ ਕੋਈ ਜ਼ਿਆਦਾ ਕੋਈ ਗੰਭੀਰ ਪੇਸ਼ੈਂਟ ਆ ਉਹ ਹੀ ਜਿਹੜਾ ਉੱਥੇ ਜਾਊਗਾ ਅ ਦੇਖੋ ਜੀ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਹੈਲਥ ਮਿਨਿਸਟਰ ਸਾਹਿਬ ਦਾ ਧੰਨਵਾਦ ਕਰਦਾ ਉੱਥੇ ਮੈਂ ਬਰਨਾਲਾ ਵਾਸੀਆਂ ਨੂੰ ਵਧਾਈ ਦੇਣਾ ਅੱਜ ਹੰਢਾਇਆ ਇਹ ਪਹਿਲਾਂ ਤੋਂ ਘਾਟਨ ਕੀਤਾ ਗਿਆ ਮੋਹੱਲਾ ਕਲਿਨਿਕ ਦਾ ਉਹਨਾਂ ਨੂੰ ਵਧਾਈ ਦਿਨਾ ਐਸਐਮਓ ਸਾਹਿਬ ਨੂੰ ਵਧਾਈ ਦਿਨਾ ਸਾਰੇ ਸਾਡੇ ਮੈਡੀਕਲ ਸਟਾਫ ਨੂੰ ਡਾਕਟਰ ਸਾਹਿਬ ਜਿਨ੍ਹਾਂ ਦੀ ਇੱਥੇ ਨਿਯੁਕਤੀ ਹੋਈ ਹੈ ਉਹਨਾਂ ਦੇ ਨਾਲ ਸਾਰੇ ਸਟਾਫ ਨੂੰ ਮੈਂ ਬਹੁਤ ਵਧਾਈ ਦਿਨਾ ਤੇ ਇਹਦੇ ਨਾਲ ਨਾਲ ਮੈਂ ਸਾਰੇ ਕਿਉਂਕਿ ਇਸ ਟਿੰਟੂ ਪਾਰਕ ਸਾਡਾ ਸਾਰਾ ਬੜਾ ਡੈਂਸਲੀ ਪੋਪੂਲੇਟਡ ਜਿਹੜਾ ਇਹ ਏਰੀਆ ਬੜੀ ਸੰਘਣੀ ਆਬਾਦੀ ਹੈ ਬਹੁਤ ਵੱਡਾ ਜਿਹੜਾ ਫਾਇਦਾ ਜਿਹੜਾ ਇੱਥੋਂ ਦੇ ਜਿਹੜੇ ਲੋਕਾਂ ਨੂੰ ਜਿਹੜਾ ਇਹ ਪਹੁੰਚੂਗਾ ਤੇ ਬੜੇ ਲੰਬੇ ਸਮੇਂ ਦੀ ਇਹ ਡਿਮਾਂਡ ਵੀ ਸੀ ਇਹ ਸਾਡੀ ਜਦੋਂ ਸਰਕਾਰ ਬਣੀ ਸੀ ਉਦੋਂ ਦਾ ਵਾਦਾ ਵੀ ਸੀ ਵੀ ਅਸੀਂ ਮਹੱਲਾ ਕਲੀਨਿਕ ਜਿਹੜੇ ਆ ਉਹ ਪੂਰੇ ਪੰਜਾਬ ਦੇ ਵਿੱਚ ਖੋਲਾਂਗੇ ਸੋ ਅੱਜ ਪੂਰੇ ਪੰਜਾਬ ਦੇ ਵਿੱਚ ਮਹੱਲਾ ਕਲੀਨਿਕ ਖੋਲੇ ਜਾ ਰਹੇ ਆ ਉਹਨਾਂ ਦੇ ਵਿੱਚੋਂ ਦੋ ਅੱਜ ਬਰਨਾਲੇ ਹਲਕੇ 'ਚ ਖੋਲੇ ਗਏ ਹੈਗੇ ਤੇ ਮੈਂ ਸਮਝਦਾ ਇਹਦਾ ਬਹੁਤ ਵੱਡਾ ਜਿਹੜਾ ਲਾਹਾ ਹੈਗਾ ਉਹ ਬਰਨਾਲੇ ਦੇ ਲੋਕਾਂ ਨੂੰ ਮਿਲੂਗਾ ਤੇ ਮੈਨੂੰ ਲੱਗਦਾ ਵੀ ਵਧੀਆ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਕਿਉਂਕਿ 67 ਇੱਥੇ ਟੈਸਟ ਨੇ 83 ਇੱਥੇ ਦਵਾਈਆਂ ਜਿਹੜੀਆਂ ਰੱਖੀਆਂ ਹੋਈਆਂ ਨੇਗੀਆਂ ਲੋਕਾਂ ਨੂੰ ਜਿਹੜੀਆਂ ਮਿਲਣਗੀਆਂ ਕਿਉਂਕਿ ਇਹਦੇ ਨਾਲ ਹਸਪਤਾਲਾਂ ਦੇ ਵਿੱਚ ਵੀ ਵੱਡਿਆਂ ਦੇ ਵਿੱਚ ਵੀ ਰਸ਼ ਘਟੂਗਾ ਕਿਉਂਕਿ ਅੱਜ ਕਿਸੇ ਨੇ ਬੁਖਾਰ ਦੀ ਗੋਲੀ ਲੈਣੀ ਹੈ ਉਹਨੇ ਵੀ ਉੱਥੇ ਜਾਣਾ ਕਿਸੇ ਨੂੰ ਕੋਈ ਹੋਰ ਸੀਰੀਅਸ ਬਿਮਾਰੀ ਆ ਉਹਨੇ ਵੀ ਉੱਥੇ ਜਾਣਾ ਇਹਦੇ ਨਾਲ ਇਹ ਹੋਗਾ ਵੀ ਕੋਈ ਜਿਹਨੂੰ ਕੋਈ ਬੁਖਾਰ ਹੈ ਕੋਈ ਇਨਫੈਕਸ਼ਨ ਹੋਈ ਆ ਕੋਈ ਵਾਇਰਲ ਆ ਘੱਟੋ ਘੱਟ ਜਿਹੜੀ ਆਮ ਬਿਮਾਰੀ ਆ ਕੋਈ ਛੋਟੀ ਕਿਸੇ ਨੂੰ 슈ਗਰ ਆ ਜਾਂ ਕਹਿੰਦੇ ਬੀਪੀ ਚੈੱਕ ਕਰਵਾਉਣਾ ਉਹਨਾਂ ਦਾ ਆਪਣੇ ਘਰ ਦੇ ਨੇੜੇ ਇੱਥੇ ਜਿਹੜਾ ਸਰਜੂਗਾ ਇਹਦੇ ਨਾਲ ਹਸਪਤਾਲ ਵੀ ਰਸ਼ ਘਟੂਗਾ ਉੱਥੇ ਜਿਹੜਾ ਕੋਈ ਜ਼ਿਆਦਾ ਕੋਈ ਗੰਭੀਰ ਪੇਸ਼ੈਂਟ ਆ ਉਹ ਹੀ ਜਿਹੜਾ ਉੱਥੇ ਜਾਊਗਾ